ਨਾ ਹਰਮਨ, ਹੁਣ ਰੋਟੀ ਤੇਰੀ ਭਾਬੀ ਖਵਾਊ ਚੰਗਾ ਤੈਨੂੰ। ਮੈਂ ਜਾਣਾ ਫਿਰ ਕੰਮ ਤੇ, ਲੇਟ ਹੋ ਰਿਹਾ ਮੈਂ। ਨਾ ਕਹਿ ਦੇਣਾ ਰੋਟੀ ਖਵਾ ਤੈਨੂੰ ਉਹ ਹੈਂ।
O E
ਰੋਟੀ ਹਾਂ ਕਹਿ ਦੇਣਾ ਉਹਨੂੰ ਮੈਂ ਤੇਰੀ ਭਾਬੀ ਨੂੰ।
E
ਮੈਂ ਤੇਰੇ ਵਾਸਤੇ ਖਾਣ ਪੀਣ ਨੂੰ ਲਿਆਊਂ ਕੁਛ ਚੰਗਾ ਬਾਜ਼ਾਰੋਂ, ਠੀਕ ਹੈ?
E E
ਹਾਂ, ਘਬਰਾਈ ਨਾ ਹੈ।
E
ਹਾਂ, ਤੂੰ ਮੇਰੇ ਪੁੱਤਾਂ ਵਰਗਾ ਹੈ, ਫਿਰ ਵੀ ਕੀ ਹੈ, ਮੈਂ ਤੇਰਾ ਬਾਪੇ ਵਰਗਾ ਤੇਰੇ, ਠੀਕ ਹੈ?
E E
ਰੋਣਾ ਰੋਈ ਨਾ ਨਹੀਂ ਹੁੰਦਾ ਕਮਲਾ, ਚੰਗਾ?
O E
ਕੀ
I
ਰੋਟੀ ਤੇਰੀ ਭਾਬੀ ਨੂੰ ਕਹਿ ਦੇਣਾ ਮੈਂ, ਚੰਗਾ? ਉਹ ਤੈਨੂੰ ਰੋਟੀ ਖਵਾ ਦੂਗੀ।
E
ਮੈਂ ਹੁਣ ਕੰਮ ਤੇ ਆਣ ਤੇ ਲੇਟ ਹੋ ਰਿਹਾ ਮੈਂ, ਹੈਂ।
E
ਤੇਰਾ ਮੈਂ ਵੱਡੇ ਪਿਓ ਵਰਗਾ ਤੇਰੇ, ਜੇ ਕੋਈ ਗੱਲ ਹੁੰਦੀ ਦੱਸ ਦਿਆ ਕਰ।
O E E I
ਦੇਖ ਤਾਂ ਸਹੀ ਕਿਵੇਂ ਲੇਪਾ ਪੋਚੀ ਕਰੀ ਜਾਂਦਾ ਉਹਦੀ, ਇਹੀ ਸਮੂਗਾ ਇਹਦੇ ਤੋਂ ਤਾਂ।
ਹੁਣ ਫੇਰ ਕੀ ਹੁੰਦਾ ਹੈ, ਤੇਰੀ ਭਾਬੀ ਤੇਰੀ ਮਾਮਾ ਵਰਗੀ ਹੈ, ਚੰਗਾ?
E I
ਸਾਰਾ ਦਿਨ ਉਸੇ ਦੀਆਂ ਲਾਲਾਂ ਚੱਟੀ ਜਾਊਗਾ।
ਹਾਂ ਠੀਕ ਹੈ, ਮੈਂ ਤੈਨੂੰ ਖਾਣ ਪੀਣ ਨੂੰ ਕੁਛ ਚੰਗਾ।
E D
ਹਾਂ, ਉਹ ਰੋਟੀ ਲੈ ਲਈ।
ਕੀ ਕਰਾਏਗਾ ਇਹ ਤੋਂ ਇੰਨੀਆਂ ਗੱਲਾਂ ਮਾਰ ਮਾਰ ਕੇ? ਸਾਰਾ ਦਿਨ ਤਾਂ ਕੰਮ ਧੰਦਾ ਕਰਦੀ ਮੈਂ ਥੱਕ ਜਾਨੀ ਆ, ਮੈਨੂੰ ਰੋਡਾ ਲੱਗਿਆ ਹੋਇਆਗਾ।
E E E
ਘਰ ਦੇ ਕੰਮਾਂ 'ਚ ਧਿਆਨ ਨਹੀਂ ਰਹਿੰਦਾ, ਸਾਰਾ ਦਿਨ ਇਹਦੇ ਦੀਆਂ ਲਾਲਾਂ ਚੱਟੀ ਜਾਊ।
ਕੋਈ ਗੱਲ ਨਹੀਂ, ਮੈਂ ਆ ਜਾਊਂਗਾ,
E
ਦੇਖ ਕਿਵੇਂ ਰੋਕੀ ਜਾਂਦਾ, ਮੈਂ ਦੇਖਦੀ ਇਹਨੂੰ ਤਾਂ ਜਾ ਕੇ।
ਠੀਕ ਹੈ? ਕੋਈ ਗੱਲ ਨਹੀਂ।
ਹੁਣ ਵਗ ਜਾਓ ਤੁਸੀਂ ਕੰਮ ਤੇ, ਪਹਿਲੇ ਲੇਟ ਹੋ।
ਨਾ ਮੈਂ ਜਾਣਾ, ਇਹਨੂੰ ਰੋਟੀ ਖਵਾ ਦੀ ਚੰਗਾ।
ਨਾ ਪਹਿਲਾਂ ਮੈਂ ਕਦੇ ਰੋਟੀ ਨਹੀਂ ਖਵਾਈ।
ਤਾਂ ਖਵਾ ਦੀ, ਵਿਚਾਰਾ ਰੋਟੀ ਮੰਗਦੇ ਭੁੱਖਾ ਕਹਿੰਦਾ ਮੈਂ।
ਲੈ ਦੱਸ, ਮੈਂ ਪਹਿਲਾਂ ਰੋਟੀ ਨਹੀਂ ਖਵਾਈ, ਐ ਕਹਿੰਦੇ ਰੋਟੀ ਖਵਾ ਦੀ।
ਉਹ ਮੈਂ ਤੈਨੂੰ ਇਹੀ ਕਹਿ ਰਿਹਾ, ਰੋਟੀ ਖਵਾ ਦੇ ਇਹਨੂੰ।
ਪਹਿਲਾਂ ਤਾਂ ਨਾ ਤੁਸੀਂ ਕੋਈ ਨਾ, ਪਹਿਲਾਂ ਤੁਸੀਂ ਕੰਮ ਤੇ ਜਾਓ, ਮੈਂ ਆਪੇ ਖਵਾ ਦੂੰਗੀ। ਮੈਂ ਹੈਗੀ ਆ ਨਾ ਧਿਆਨ ਰੱਖਣ ਵਾਸਤੇ।
ਚੱਲ ਠੀਕ ਹੈ, ਠੀਕ।
ਹਰਮਨ ਹੱਥ ਛੱਡ,
ਕੋਈ ਕੋਈ ਗੱਲ ਨਹੀਂ, ਰੋਟੀ ਖਵਾ ਦੂ ਭਾਬੀ ਹੈ।
ਤੁਸੀਂ ਵਗ ਜਾਓ ਜੀ ਕੰਮ ਤੇ, ਪਹਿਲਾਂ ਹੀ ਬਹੁਤ ਲੇਟ ਹੈ।
ਚੱਲ ਕੋਈ ਜਾਨਾ।
ਓਏ ਤੂੰ ਤਾਂ ਜਵਾਕਾਂ ਵਾਂਗੂ ਕਰਨ ਲੱਗ ਜਾਨਾ, ਐਨਾ ਤਾਂ ਭਲਾ ਮੈਂ ਤੇਰਾ ਖਿਆਲ ਰੱਖਦੀ ਐ। ਲਿਆਉਣੀ ਆ ਮੈਂ ਤੇਰੇ ਵਾਸਤੇ ਰੋਟੀ। ਮੇਰੀ ਗੱਲ ਸੁਣ ਲੈ ਇੱਕ ਨਾ, ਐ ਹੱਥ ਫੜ ਫੜ ਕੇ ਉਹਨੂੰ ਰੋਕਦਾ ਸੀ, ਉਹਨੇ ਕੰਮ ਤੇ ਨਹੀਂ ਜਾਣਾ। ਤੂੰ ਵਿਹਲਾ ਇੱਥੇ ਬੈਠਾ ਸਾਨੂੰ ਤੰਗ ਕਰਨ ਨੂੰ। ਚੁੱਪ ਕਰਕੇ ਬਹਿ ਜਾ, ਜਦੋਂ ਰੋਟੀ ਬਣੀ ਉਦੋਂ ਖਵਾਉਂਗੀ, ਸਮਝ ਗਿਆ ਨਾ? ਦਫਾ ਹੋਣਾ ਕਿੱਥੋਂ ਪਿੱਪਲ ਲੱਗਿਆਗਾ।
ਹੂੰ, ਕਿਵੇਂ ਲਾਂ ਡੇਗਣ ਲੱਗ ਰਿਹਾ ਨਾ ਰੋਣ ਨੂੰ ਤੇਰੇ ਬੇਡੁੱਲੇ ਨੇ ਮਰ ਜਾਣਾ ਇੱਥੇ ਲੋਕਾਂ ਨੂੰ ਦਿਖਾਉਣਾ ਪਿੱਟ ਪਿੱਟ ਕੇ ਮਰ ਗਿਆ ਕੋਈ। ਦੇਖ ਲੈ ਕਿਵੇਂ ਪ੍ਰਾਹੁਣਾ ਬਣਾ ਕੇ ਬਿਠਾ ਕੇ ਗਿਆ ਹੈ ਕਿ ਜੀਨਾ ਪਾਉਣ ਨੂੰ ਨਾ ਸਰਦਾ ਨਹੀਂ ਹੈਗਾ, ਬੈਠਣਾ ਤੇਰੇ ਟੁੱਟੀ ਜੀ ਕੁਰਸੀ ਤੇ ਐਸੇ ਤੇ। ਚੁੱਪ ਕਰ ਜਾ, ਮੇਰੀ ਗੱਲ ਸੁਣ ਲੈ, ਜੇ ਜ਼ਬਾਨ ਕੱਢੀ ਆ ਨਾ ਤਾਂ ਆਪਦੇ ਚਿੱਤ ਨੂੰ ਸੋਚ ਲਈ, ਜ਼ਿਆਦਾ ਨਾ ਕੀੜੇ ਵਾਲਾ ਪਾਉਣ ਉੱਥੇ ਬਿਠਾਇਓ। ਚੁੱਪ ਕਰ ਜਾ, ਨਹੀਂ ਪਾਣੀ ਦੇ ਘੁੱਟ ਤੱਕ ਨਹੀਂ ਦੇਣੀ ਮੈਂ। ਕਿੱਥੋਂ ਦਫਾ ਹੋਣਾ ਰੋਡਾ ਲੱਗਿਆ। ਜੇ ਰੱਬ ਨੇ ਤੇਰੀ ਜ਼ਬਾਨ ਬੰਦ ਕੀਤੀ ਸੀ, ਤੈਨੂੰ ਵੀ ਪਰੇ ਤੇਰੇ ਸਾਹ ਵੀ ਬੰਦ ਕਰ ਦਿੰਦਾ, ਰੋਕ ਦਿੰਦਾ। ਮੈਨੂੰ ਸਿਆਪਾ ਲਾ ਗਿਆ ਸਾਰੀ ਉਮਰ ਦਾ, ਕਿੱਥੋਂ ਪੱਲੇ ਪਿਆਗਾ।
ਅਮਨ, ਲੈ ਮੈਂ ਲੇਟ ਹੋ ਰਿਹਾ ਡਿਊਟੀ ਤੋਂ।
ਹਾਂਜੀ ਹਾਂਜੀ, ਆ ਲਓ ਜੀ ਤੁਹਾਡੀ ਰੋਟੀ।
ਹੂੰ, ਨਾਲੇ ਹਰਮਨ ਦਾ ਨਾ ਕੂਲਰ ਲਾ ਦੀ, ਗਰਮੀ ਬਹੁਤ ਮੰਨਦਾ ਉਹ। ਚੰਗਾ।
ਓਹੋ, ਤੁਸੀਂ ਨਾ ਚਿੰਤਾ ਕਰਿਆ ਕਰੋ, ਤੁਹਾਨੂੰ ਪਤਾ ਤਾਂ ਹੈ ਮੈਂ ਤਾਂ ਆਪਦੇ ਪੁੱਤਾਂ ਵਾਂਗੂ ਸਮਝਦੀ ਆ, ਪੂਰਾ ਧਿਆਨ ਰੱਖਦੀ ਆ।
ਉਹ ਉਹਨੂੰ ਕੂਲਰ ਲਾ ਦੀ। ਚੰਗਾ।
ਕੋਈ ਨਾ ਮੈਂ ਲਾ ਦੂੰਗੀ, ਤੁਸੀਂ ਜਾਓ ਕੰਮ ਤੇ।
ਹੂੰ, ਚਲ ਠੀਕ ਹੈ।
ਕੋਈ ਨਾ, ਉਹਨੂੰ ਕੂਲਰ ਨਹੀਂ, ਉਹਨੂੰ ਤਾਂ ਏਸੀ 'ਚ ਬਿਠਾਊਂਗਾ ਜੇ ਏਸੀ 'ਚ, ਉਹ ਵੀ ਕੀ ਯਾਦ ਰੱਖੂਗਾ। ਹੂੰ, ਕਹਿੰਦੇ ਉਹਨੂੰ ਕੂਲਰ ਲਾ ਦੂੰ। ਨਾ ਕੂਲਰ ਲਾਉਣ ਨੂੰ ਕੀ ਹੋਇਆਗਾ? ਉਹ ਇੱਕ ਗੱਲ ਤਾਂ ਹੈਗੀ ਆ, ਜੇ ਉਹਨੂੰ ਨਾ ਪੱਖੇ ਥੱਲੇ ਬਿਠਾਇਆ ਬਿਮਾਰ ਹੋ ਜਾਊਗਾ, ਆ ਸਿਆਪਾ ਮੇਰੀ ਜਾਨ ਨੂੰ ਪਊ, ਪੈਸਾ ਤਾਂ ਸਾਨੂੰ ਲਾਉਣਾ ਪਊ ਜੇ ਬਿਮਾਰ ਹੋ ਗਿਆ। ਐਂ ਕਰਦੀ ਆ, ਆ ਭਾਂਡੇ ਜੇ ਮਾਂਜ ਕੇ ਉਹਨੂੰ ਪੱਖੇ ਥੱਲੇ ਬਿਠਾਈ ਲੈਂਦੀ ਆ ਤੇ ਹੋਰ ਬਿਮਾਰ ਹੋ ਜੇ। ਸਾਰੀ ਉਮਰ ਦਾ ਸਿਆਪਾ ਲੱਗ ਗਿਆ ਮੈਨੂੰ ਤਾਂ ਮੇਰੀ ਜਾਨ ਨੂੰ।
ਦੇਖਦਾ ਭਲਾ ਅਮਨ ਘਰੇ ਹੋਊਗੀ, ਮੈਨੂੰ ਪਤਾ ਨਹੀਂ ਕੀ ਕਹੂਗੀ, ਰੋਜ਼ ਹੀ ਆ ਜਾਂਦੀ ਹੈ। ਚੱਲ ਦੇਖੀ ਜਾਊਗੀ, ਮੈਂ ਤਾਂ ਦੇਖਦੀ ਆਂ ਦਿਓਰ ਭਰਜਾਈ ਦਾ ਕੀ ਪਿਆਰ ਹੈ। ਕੋਈ ਨਾ, ਮੈਂ ਤਾਂ ਚੱਲਦੀ ਆਂ, ਦੇਖਦੀ ਆਂ ਅਮਨ ਨੂੰ। ਵਿਚਾਰਾ ਜਵਾਕ ਤੇ ਇੱਕ ਤਾਂ ਰੱਬ ਦੀ ਮਾਰ ਪੈ ਗਈ। ਮਾਂ ਬਾਪ ਜਿਉਂਦੇ ਹੁੰਦੇ ਤਾਂ ਸਭ ਕੁਛ ਕਰਦੇ, ਦੇਖਭਾਲ ਕਰ ਲੈਂਦੇ। ਭਾਈ ਕੰਮ ਤੇ ਲੰਘ ਜਾਂਦਾ ਹੈ। ਅਮਨ,
ਚਾਚੀ ਸਤਿ ਸ਼੍ਰੀ ਅਕਾਲ। ਚਾਚੀ ਪੈਰੀ ਪੈਣੀ ਆ ਜਾਓ,
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰੱਖ ਬਾਪਾ। ਅੰਦਰ
ਆ ਜਾਓ, ਆ ਜਾਓ, ਅੰਦਰ ਬੈਠਦੇ ਹਾਂ ਆਪਾਂ।
ਅੰਦਰ ਕਾਹਨੂੰ, ਆਪਾਂ ਹਰਮਨ ਕੋਲ ਹੀ ਬਹਿੰਦੇ ਆ, ਉਹਦੇ ਕੋਲੇ ਮੈਂ ਤਾਂ ਉਹਦੀ ਖਬਰ ਨੂੰ ਆਈ ਹਾਂ ਪੁੱਤ।
ਕਿਵੇਂ ਚਾਚੀ, ਹਰਮਨ ਤਾਂ ਠੀਕ ਹੈ?
ਨਹੀਂ ਚੱਲ ਭਾਈ, ਜਵਾਕ ਨੂੰ ਮਿਲਣ ਨੂੰ ਜੀ ਕਰਦਾ, ਉਹ ਢਿੱਲਾ ਹੈ, ਠੀਕ ਹੈ। ਨਹੀਂ ਨਹੀਂ, ਉਹ ਸਾਨੂੰ ਆਪ ਮਿਲਣ ਜਾਵੇ ਜੇ ਫਿਰਦਾ ਤੁਰਦਾ ਹੋਵੇ।
ਉਹ ਤਾਂ ਠੀਕ ਹੈ ਚਾਚੀ, ਹੁਣ ਆਏ ਤਾਂ ਸਾਂਭ ਸੰਭਾਲ ਤਾਂ ਅਸੀਂ ਰੱਖਦੇ ਆਂਗੇ।
ਹਾਂ ਚੱਲ ਪੁੱਤ, ਉਹ ਤਾਂ ਸਾਡਾ ਫਰਜ਼ ਹੈ।
ਚਲੋ ਅੱਜ ਆਪਾਂ ਸ਼ਾਮੇ ਬਹਿ ਕੇ ਅੰਦਰ ਬੈਠ ਕੇ ਗੱਲ ਕਰਦੇ ਆਂ।
ਹਾਂ ਨਹੀਂ, ਉਹ ਤਾਂ ਤਾਂ ਪੱਖਾ ਵੀ ਨਹੀਂ ਲਾਇਆ, ਉਹ ਤਾਂ ਗਰਮੀ 'ਚ ਬੈਠਾ ਵਿਚਾਰਾ।
ਉਹ ਚਾਚੀ ਚੱਲ ਆਪਾਂ ਅੰਦਰ ਉੱਥੇ ਉਹਦੇ ਕੋਲ ਆ ਜਾ, ਉੱਥੇ ਬੈਠ ਕੇ ਗੱਲ ਕਰਦੇ ਆਂ।
ਹੋਰ
ਕੀ ਕਰਾਂ ਮੈਂ ਵੀ ਚਾਚੀ, ਕਿੱਧਰ ਕਿੱਧਰ ਹੋਵਾਂ, ਸਾਰੇ ਪਾਸੇ ਮੈਨੂੰ।
ਮੈਂ ਪੁੱਤ
ਚਾਚੀ ਮੈਂ ਵੀ ਇਕੱਲੀ ਕਿੱਧਰ ਕਿੱਧਰ ਹੋ ਜਾ, ਜੇ ਮੈਂ ਇਹਦੇ ਕੰਨੀ ਜਾਂਦੀ ਆ ਤਾਂ ਮੇਰੇ ਸਾਰੇ ਘਰ ਦੇ ਕੰਮ ਰਹਿ ਜਾਂਦੇ ਆ।
ਨਹੀਂ ਹੈ ਆ ਵੀ ਪੱਖਾ ਵੀ ਨਹੀਂ ਲਾਇਆ ਪੁੱਤ ਤਾਂ ਤਾਂ ਗਰਮੀ 'ਚ ਬੈਠਾ ਵਿਚਾਰਾ ਜਵਾਕ।
ਇਹਨੂੰ ਚਾਚੀ ਇਹਨੂੰ ਨਮਾ ਕੇ ਗਏ ਸੀ ਜਾਂਦੇ ਹੋਏ, ਉਹ ਕਹਿੰਦੇ ਵੀ ਇਹਦੇ ਹਵਾ ਵੜ ਜਾਂਦੀ ਹੈ ਸਿਰ 'ਚ, ਫਿਰ ਸਾਰਾ ਦਿਨ ਸਿਰ ਉੱਠ ਖੜਦਾ, ਇਹਦਾ ਸਿਰ ਦੁਖਦਾ ਰਹਿੰਦਾ ਹੈ।
ਹਾਂ, ਨਹੀਂ ਚੱਲ ਹੌਲੀ ਕਰਕੇ ਲਾ ਲੈਂਦੇ ਪੁੱਤ, ਮੱਖੀਆਂ ਬਹਿ ਰਹੀਆਂ ਨੇ।
ਚੱਲ ਕੋਈ ਨਾ ਚਾਚੀ, ਤੂੰ ਬਹਿ ਜਾ, ਬਹਿ ਜਾ, ਕੋਈ ਨਾ, ਪੱਖਾ ਤਾਂ ਮੈਂ ਲਾ ਦਿੰਨੀ ਹੈਗੀ।
ਕੋਈ ਨਾ, ਮੈਂ ਤਾਂ ਬਹਿ ਜਾਂਦੀ ਹਾਂ।
ਹਰਮਨ ਠੀਕ ਹੈ ਹੁਣ?
ਕੀ ਮੰਗਦਾ ਇਹ?
ਸਿਰ ਦੁਖਣ ਲੱਗ ਜਾਂਦਾ ਕਹਿੰਦਾ ਮੇਰਾ, ਆਹ ਦੇਖ ਦੱਸੀ ਜਾਂਦਾ, ਕਹਿੰਦਾ ਸਿਰ ਦੁਖਦਾ ਹੈ। ਕੋਈ ਨਾ ਮੈਂ ਤੈਨੂੰ ਗੋਲੀ ਦੇ ਦੂੰਗੀ।
ਨਹੀਂ, ਕੁਛ ਮੰਗਦਾ ਹੈ ਖਾਣ ਨੂੰ, ਖਾਣ ਨੂੰ ਮੰਗਦਾ ਹੈ।
ਹਮ, ਚਾਚੀ ਆ ਹੁਣ ਰੋਟੀ ਖਾ ਕੇ ਹਟਿਆਗਾ। ਕੋਈ ਨਾ ਮੈਂ ਚਾਹ ਬਣਾਉਣੀ ਆ, ਹਰਮਨ ਚਾਹ ਪੀ ਲਈ।
ਅਮਨ, ਇਹਦੇ ਮੋਟੇ ਕੱਪੜੇ ਇੰਨੇ ਕਾਹਤੇ ਪਾਏ ਨੇ ਪੁੱਤ ਤੁਸੀਂ ਨੇ? ਇੰਨੀ ਗਰਮੀ ਹੈ।
ਚਾਚੀ ਉਹ ਤਾਂ ਹੁਣ ਸਾਨੂੰ ਪਤਾ ਗਰਮੀ ਆ, ਕੀ ਕਰੀਏ, ਜਵਾਕ ਜੇ ਹੁਣ ਇਸ ਹਾਲਤ 'ਚ ਬੈਠਾਗਾ, ਸ਼ੌਂਕ ਤਾਂ ਨਹੀਂ ਮਾਰਨੇ ਚਾਚੀ। ਚੱਲ ਅਸੀਂ ਲਿਆ ਦਿੰਦੇ ਆ ਇਹਨੂੰ ਪੈਂਟਾਂ ਜੀਨਾਂ ਜੂਨਾਂ।
ਚੱਲ ਪੁੱਤ ਆਏ ਐ, ਹੁਣ ਗਰਮੀ ਦੇ ਹਿਸਾ- ਮੌਸਮ ਦੇ ਹਿਸਾਬ ਨਾਲ ਕੱਪੜੇ ਪਾ ਲਿਆ ਕਰੋ ਇਹਦੇ, ਬਾਰੇ ਪਤਲੇ ਪਤਲੇ ਲੂਰਾ ਲੂਰਾ ਮੰਗਾ ਲਾ।
ਚਾਚੀ ਚੱਲ ਆਇਆ, ਜਵਾਕ ਨਿਆਣਾ ਵੀ ਹੌਂਕਾ ਲੈਂਦਾ ਹਨਾ।
ਹਾਂ
ਚੱਲ ਕੋਈ ਨਾ ਤੂੰ ਬੈਠ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ। ਹਰਮਨ ਚਾਹ ਪੀ ਲਈ, ਮੈਂ ਲਿਆਉਣੀ ਹੈ।
ਅਮਨ, ਪੈਨਸ਼ਨ ਮਿਲਦੀ ਤੈਨੂੰ? ਮਿਲਦੀ? ਕੁਛ ਲਿਆ ਦਿੰਦੇ ਨੇ ਤੈਨੂੰ ਖਾਣ ਪੀਣ ਨੂੰ? ਹਾਂ, ਤੇਰੇ ਭਾਈ ਤੇਰੇ ਕੋਲੇ ਬਹਿੰਦਾ ਹੁੰਦਾ ਮਾੜਾ ਮੋਟਾ, ਗੱਲਾਂ ਕਰਦਾ ਤੇਰੇ ਨਾਲ? ਹਾਂ, ਤੇਰਾ ਦੁੱਖ ਸੁੱਖ ਮੋ ਪੁੱਛਦਾ ਤੈਨੂੰ? ਅੱਛਾ, ਇਹ ਤਾਂ ਨਹੀਂ ਪੁੱਛਦੀ ਤੈਨੂੰ ਭਰਜਾਈ ਤੇਰੀ? ਪੁੱਛਦੀ ਨੀ? ਰੋਟੀ ਰੋਟੀ ਦੇ ਦਿੰਦੀ ਹੈ ਟਾਈਮ ਨਾਲ ਕਿ ਨਹੀਂ ਦਿੰਦੀ? ਨਹੀਂ ਦੱਸ ਕੀ ਬਣੂ ਵਿਚਾਰੇ ਜਵਾਕ ਦਾ, ਹੈਂ? ਕੀ ਕਰੀਏ ਦੱਸ। ਸੱਚ ਇੱਕ ਗੱਲ ਹੋਰ, ਪਿਲਸਣ ਨਾ ਤੇਰੇ ਭਾਈ ਨੂੰ ਫੜਾਇਆ ਕਰ, ਉਥੋਂ ਖਾਣ ਪੀਣ ਨੂੰ ਸਮਾਨ ਮੰਗਾ ਲਿਆ ਕਰ, ਅਮਨ ਨੂੰ ਨਾ ਫੜਾਇਆ ਕਰ, ਚੰਗਾ?
ਓਹੋ, ਗਰਮੀ ਬਹੁਤ ਹਰੀ ਆਤਾ ਯਾਰ। ਲੈ ਸ਼ੁਕਰ ਹੈ ਬੈਂਕ ਵੀ ਪਿੰਡ ਵਿੱਚ ਹੈ, ਜੇ ਬਾਹਰ ਹੁੰਦੀ ਤੈਨੂੰ ਗੱਡੀ 'ਚ ਲੈ ਕੇ ਜਾਣਾ, ਧਰਨਾ ਚੱਕਣਾ ਹੀ ਬਹੁਤ ਔਖਾ ਹੋ ਜਾਂਦਾ।
ਆ ਗਏ? ਮਿਲ ਗਈ ਪੈਨਸ਼ਨ?
ਹਾਂ, ਆਹ ਪੈਨਸ਼ਨ ਮਿਲ ਗਈ ਇਹਨੂੰ, ਤਾਂ ਫੜ, ਇਹਨੂੰ ਖਵਾ ਪਿਲਾ ਦੀ ਕੁਛ, ਭੁੱਖਾ ਹੈ। ਮੈਂ ਤਾਂ ਕੰਮ ਛੱਡ ਕੇ ਆਈ ਅੱਧੇ ਦਿਨ ਤੋਂ।
ਤੇ ਫਿਰ ਤੁਸੀਂ ਤਾਂ ਕੁਝ ਖਾ ਪੀ ਲਓ।
ਉਹ ਮੈਂ ਦੋਵੇਂ ਪਾਸੇ ਕੀ ਕਰੂੰਗਾ, ਕੰਮ ਤੇ ਵੀ ਜਾਊਂ ਨਾਲ ਘਰ ਦਾ ਵੀ ਕੰਮ ਕਰਦਾ ਫਿਰਦਾ ਮੈਂ ਤਾਂ। ਤੂੰ ਮਾੜਾ ਮੋਟਾ ਖਵਾ ਪਿਲਾ ਦੀ ਇਹਨੂੰ ਕੁਛ, ਮੈਂ ਕੰਮ ਤੇ ਜਾਣਾ।
ਚਲ ਠੀਕ ਹੈ, ਤੁਸੀਂ ਵਗ ਜਾਓ ਫਿਰ। ਕੋਈ ਨਾ ਮੈਂ ਖਵਾ ਦੂੰਗੀ ਇਹਨੂੰ ਰੋਟੀ।
ਹਾਂ, ਆਹ ਪੈਨਸ਼ਨ ਤਾਂ ਦੇ ਦੀ, ਠੀਕ ਹੈ, ਮੈਂ ਜਾਣਾ ਕੰਮ ਤੇ।
ਠੀਕ ਹੈ ਠੀਕ ਹੈ। ਲੈ ਦੇਖ ਲਾ, ਕਹਿੰਦੇ ਇਹਨੂੰ ਖਵਾ ਪਿਆ ਦੀ। ਸਾਰਾ ਦਿਨ ਤਾਂ ਤੁਸੀਂ ਖੱਪਦੇ ਰਹਿੰਦੇ ਹੋ, ਆਪ ਨਾ ਕੁਝ ਖਾਇਓ, ਬਸ ਇਸੇ ਦੀ ਭੋਬਾ ਭਰੀ ਜਾਇਓ। ਲੈ ਫੜਾ ਉਰੇ ਮੈਨੂੰ ਪੈਸੇ, ਫੜਾ ਦੇ। ਜਿਆਦੇ ਜ਼ੋਰ ਦਿਖਾਉਣਾ, ਫੜਾ ਇੱਧਰ।
ਦੇਖ ਲੈ ਨੀ ਕਿੱਡਾ ਚਲਿੱਤਰਾ ਹੈ। ਮੇਰੀ ਗੱਲ ਸੁਣ ਲੈ, ਤੇਰੇ ਨਾਲ ਉਹ ਹਸ਼ਰ ਕਰੂੰ ਯਾਦ ਰੱਖੇਂਗਾ। ਕੀੜਿਆਂ ਵਾਲਾ ਭੌਣ ਯਾਦ ਆ ਨਾ? ਚੁੱਪ ਕਰਕੇ ਮੈਨੂੰ ਸਾਰੀ ਪੈਨਸ਼ਨ ਫੜਾ ਦੇ। ਫੜਾ ਇਧਰ। ਛੱਡ ਦੇ ਜਿਆਦੇ ਜੋ, ਛੱਡ ਛੱਡ। ਐ ਤਾਂ ਤੂੰ ਕਿਵੇਂ ਨਹੀਂ ਛੱਡਦਾ, ਜਿਆਦੇ ਜ਼ੋਰ ਦਿਖਾਉਣਾ। ਕਿੱਥੋਂ ਦਫਾ ਹੋਣਾ ਪੱਲੇ ਪਿਆ। ਕੋਈ ਨਾ, ਤੈਨੂੰ ਅੰਦਰ ਨਹੀਂ ਬਿਠਾਉਂਦੀ, ਉੱਥੇ ਬਿਠਾਉਂ, ਤਪੀ ਜਾਈ ਉੱਥੇ ਬੈਠਾ। ਨਾਲੇ ਪਾਣੀ ਦੀ ਘੁੱਟ ਹਜੇ ਨਹੀਂ ਮਿਲਦੀ, ਉੱਥੇ ਲੈ ਕੇ ਜਾਉਂ ਤੈਨੂੰ, ਫੇਰ ਦਊਂ ਪਾਣੀ ਤੈਨੂੰ। ਪਹਿਲਾਂ ਤਾਂ ਚੁੱਪ ਕਰ। ਆ ਰੋ ਰੋ ਕੇ ਕਿਹਨੂੰ ਦਿਖਾਉਣਾ? ਇੱਥੇ ਕੋਈ ਨਹੀਂ ਤੇਰੀਆਂ ਚੀਕਾਂ ਸੁਣਨ ਵਾਲਾ। ਆ ਬੁੱਕੀ ਨਾ ਕਿਵੇਂ ਬੁੱਕੀ ਨਾ। ਚੱਲ ਤੂੰ ਤਾਂ ਕੀੜਿਆਂ ਵਾਲੇ ਭੌਂ ਤੇ ਹੀ ਲੋਟ ਆਏਗਾ। ਚੁੱਪ ਕਰ ਜਾ, ਸਾਹ ਨਾ ਕੱਢ, ਇੱਥੇ ਹੀ ਸਾਹ ਪੀ ਜੂ। ਚੱਲ ਤੂੰ ਆਏ ਨਹੀਂ ਲੋਟ। ਦਫਾ ਹੋਣਾ ਤਾਂ ਮਰ ਮੁਰ ਜਾਵੇਂ, ਮਰਦਾ ਵੀ ਨਹੀਂ ਹੈਗਾ ਤੂੰ, ਕਿੱਥੋਂ ਪਿੱਪਲ ਲੱਗਿਆਗਾ। ਲੈ ਤੈਨੂੰ ਵੀ ਹੁਣ ਪਤਾ ਲੱਗੂ, ਇੱਥੇ ਹੀ ਬਹਿ ਜਾ। ਜਦੋਂ ਲੱਗਣ ਤੇਰੇ ਵੱਡੀਆਂ ਦੰਦੀਆਂ ਕੀੜਿਆਂ ਨੇ ਤੈਨੂੰ ਫੇਰ ਪਤਾ ਲੱਗੂ ਜਿਹੜਾ ਸਾਨੂੰ ਤਪਾਉਣਾ ਨਾ। ਜ਼ੋਰ ਲਾ ਕੇ ਐ ਤੂੰ ਪੈਨਸ਼ਨ ਰੱਖ ਲੈਂਦਾ ਹੈ, ਰੱਖ ਲੈਂਦਾ ਤੂੰ ਐ ਪੈਨਸ਼ਨ ਹੈ। ਤੈਨੂੰ ਖਵਾਈ ਜਾਓ, ਸਾਨੂੰ ਕੁਛ ਨਾ ਦੇਵੇਂ ਤੂੰ। ਕਿੱਥੋਂ ਬਾਦ ਪਿਆ, ਨਾ ਮਰੇ ਨਾ ਖਹਿੜਾ ਛੁੱਟੇ। ਰੱਬ ਨੇ ਜ਼ਬਾਨ ਤਾਂ ਇਹਦੀ ਖੜਾਤੀ ਸੀ, ਤੇਰਾ ਸਾਹ ਵੀ ਸਾਹ ਵੀ ਖੜਾ ਦਿੰਦਾ, ਕਿਉਂ ਨਹੀਂ ਤੈਨੂੰ ਚੱਕਦਾ ਰੱਬ? ਹੁਣ ਆਊ ਸਵਾਦ। ਆਏ ਨਹੀਂ ਲੋਟ ਆਉਂਦਾ ਸੀ, ਜਿਆਦੇ ਜ਼ੋਰ ਦਿਖਾਉਂਦਾ ਸੀ ਨਾ, ਇੱਥੇ ਮਾਰ, ਇਹੀ ਤੇਰਾ ਪੱਕਾ ਅੱਡਾ ਹੁਣ। ਹਰਮਨ, ਹਰਮਨ।
ਲੈ ਭਾਈ ਆਉਂ, ਤੇਰਾ ਤਾਂ ਕੰਮ ਬਾਹਰ ਗਿਆ ਭਾਈ। ਚੱਲ ਮੈਂ ਤਾਂ ਫੇਰ ਆਉਂਗੀ ਹੁਣ। ਹੁਣ ਤੂੰ ਸਾਫ਼ ਕਰ ਲਾ, ਕੋਈ ਨਾ।
ਕੋਈ ਨਾ ਚਾਚੀ, ਕੋਈ ਨਾ ਕੋਈ ਨਾ।
ਹਾਂ।
ਆ ਕੀ ਕੀਤਾ ਹੈ? ਨਾ ਤੂੰ ਐ ਚਾਹ ਡੋਲਤੀ, ਤੇਰਾ ਤਾਂ ਮੈਂ ਉਹ ਹਸ਼ਰ ਕਰੂੰਗੀ ਤੂੰ ਯਾਦ ਰੱਖੇਂਗਾ। ਅੱਜ ਮੇਰੇ ਉੱਤੇ ਚਾਹ ਡੋਲੀ ਨਾ, ਦੇਖੀ ਜਾਈ ਫਿਰ ਅੱਜ ਤੇਰੇ ਨਾਲ ਹੁੰਦਾ ਕੀ ਹੈ।
ਹਾਏ ਹਾਏ ਨੀ ਭਾਈ, ਕਿੰਨਾ ਜਵਾਕ ਦਾ ਬੁਰਾ ਹਾਲ ਹੈ। ਕੀ ਕਰਾਂ ਮੈਂ? ਮੈਂ ਤਾਂ ਕੁਛ ਕਰਨ ਜੋਗੀ ਵੀ ਨਹੀਂ ਹੈਗੀ। ਕੀ ਕਰਾਂ ਮੈਂ? ਦੇਖਦੀ ਆ ਇਹਦੀ ਭੈਣ ਨੂੰ ਫੋਨ ਕਰਦੀ ਆ ਵੀ ਆ ਕੇ ਆਪਦੇ ਭਾਈ ਦਾ ਪਤਾ ਲੈ ਲਾ। ਹੋਰ ਕੀ ਕਰ ਸਕਦੀ ਆ? ਜਵਾਕ ਦਾ ਬਹੁਤਾ ਬੁਰਾ ਹਾਲ ਹੈ ਭਾਈ ਤੇਰੇ ਭਾਈ ਦਾ ਤਾਂ। ਮੈਂ ਤਾਂ ਉਹਨੂੰ ਐਂ ਕਹਿੰਦੀ ਆ ਜਾ ਕੇ। ਹੋਰ।
ਹਰਮਨ, ਇੱਕ ਮਿੰਟ, ਇੱਕ ਮਿੰਟ, ਗਿਰਨਾ ਨਹੀਂ ਕਿਤੇ। ਲੈ, ਮੰਜੇ ਤੇ ਪੈਣਾ ਹੈ? ਆ ਜਾ, ਖੜ ਜਾ, ਮੈਂ ਰੇੜੀ ਪਰੇ ਕਰਦਾ ਤੇਰੀ। ਅੱਛਾ ਕਰੀ, ਕੀ ਗੱਲ ਹੈ, ਪਿਆ ਨਹੀਂ ਮੰਜੇ ਤੇ? ਅੱਜ ਪਿਆ ਨਹੀਂ ਮੰਜੇ ਤੇ? ਮੈਨੂੰ ਲੱਗਦਾ ਅਮਨ ਨੇ ਪਾਇਆ ਨਹੀਂ ਹੋਣਾ ਮੰਜੇ ਤੇ ਅੱਜ, ਪੱਖਾ ਵੀ ਨਹੀਂ ਲਾਇਆ। ਅਮਨ!
ਹਾਂਜੀ, ਆ ਗਈ।
ਕੀ ਗੱਲ ਅੱਜ ਇਹ ਮ, ਬਹੁਤ ਥੱਕਾ ਥੱਕਿਆ ਪਿਆ, ਮੰਜੇ ਤੇ ਨਹੀਂ ਪਾਇਆ?
ਰੋਟੀ ਖਵਾ ਕੇ ਮੈਂ ਤਾਂ ਪਾਤਾ ਸੀ ਮੰਜੇ ਤੇ।
ਇਹ ਤਾਂ ਬਹੁਤ ਥੱਕਾ ਥੱਕਿਆ ਲੱਗਦਾ ਮੈਨੂੰ।
ਓਹੋ, ਇਹ ਕਹਿੰਦਾ ਮੈਂ ਫੇਰ ਆ ਵੀਲ ਚੇਅਰ ਤੇ ਬੈਠਣਾਗਾ, ਫੇਰ ਬਿਠਾਉਣਾ ਪਿਆ। ਕਿੰਨੇ ਵਾਰ ਕਹਤਾ ਮਾੜਾ ਮੋਟਾ ਆਰਾਮ ਕਰ ਲਿਆ ਕਰ, ਸੁਣਦਾ ਤਾਂ ਹੈ ਨਹੀਂ ਕਿਸੇ ਦੀ।
ਠੀਕ ਹੈ।
ਹਰਮਨ, ਤੈਨੂੰ ਮੈਂ ਪਾਇਆ ਸੀ ਨਾ ਮੰਜੇ ਤੇ। ਆ ਦੇਖ, ਇਹ ਫੇਰ ਕਹਿੰਦਾ ਵੀਲ ਚੇਅਰ ਤੇ ਬੈਠਣਾ ਹੈ।
ਰੋਟੀ ਖਾ ਲਈ ਤੀ? ਰੋਟੀ ਖਾ ਲਈ ਤੀ ਹੈ?
ਤੁਸੀਂ ਰੋਟੀ ਖਾ ਲਓ ਪਹਿਲਾਂ ਹਰਮਨ, ਫੇਰ ਖਾ ਲਓ।
ਮੈਂ ਰੋਟੀ ਬਾਅਦ ਚ ਖਾਊਂਗਾ, ਇਹਨੂੰ ਖਵਾ ਰੋਟੀ।
ਕੋਈ ਨਾ, ਮੈਂ ਖਵਾ ਦਿੰਨੀ ਆ।
ਮੈਨੂੰ ਤੇ ਪਹਿਲੀ ਲੱਗਦਾ ਰੋਟੀ ਖਾਧੀ ਨਹੀਂ ਹੈਗੀ ਰੋਟੀ ਨੇ, ਥੱਕਾ ਥੱਕਾ ਜਿਹਾ ਪਿਆ ਕਿਵੇਂ ਅਹ, ਪੈਂਦਾ ਤਾਂ ਮੰਜੇ ਤੇ ਆਪ ਧੱਕੇ ਨਾਲ ਤੀ ਇਹ ਆਪ।
ਅੱਛਾ, ਆਹੀ ਗੱਲ ਹੈ, ਇੰਨੇ ਯਕੀਨ ਹੈ ਮੇਰੇ ਤੇ। ਪਤਾ ਨਹੀਂ ਇਹਨੇ ਰੋਟੀ ਖਾਧੀ ਹੈ ਕਿ ਨਾ। ਖਵਾਈ ਤਾਂ ਹੈ, ਖਵਾਈ ਹੈ ਨਾ ਹਰਮਨ ਮੈਂ ਤੈਨੂੰ ਸਵੇਰੇ ਰੋਟੀ? ਆ ਪੁੱਛ ਲਓ। ਭੁੱਖਾ ਰੱਖੂੰਗੀ? ਪੁੱਤਾਂ ਵਾਂਗੂ ਮੈਂ ਇਹਦੀ ਸਾਂਭ ਸੰਭਾਲ ਕਰਦੀ ਆ।
ਪਹਿਲਾਂ ਰੋਟੀ ਨੂੰ ਖਵਾ, ਫਿਰ ਖਾਊਂ ਮੈਂ ਤਾਂ।
ਦੇਤੀ ਨਾਮਦਾਰੀ।
ਰੋਟੀ ਨੂੰ ਖਵਾ ਪਹਿਲਾਂ।
ਕੋਈ ਨਾ, ਲਿਆ ਦੇਣੀ ਹੈ ਪਹਿਲਾਂ ਇਹਨੂੰ।
ਰੋਟੀ ਖਾਧੀ ਨਹੀਂ? ਫੇਰ ਤੂੰ ਤੇ ਸਾਹਮਣੇ ਕਦੋਂ ਕਹਿੰਦਾ ਵੀ ਹਾਂ ਖਾ ਲਈ? ਘੂਰ ਦਿਆ ਤੈਨੂੰ ਬਾਅਦ ਚ। ਹਾਂ ਅਮਨ, ਆ ਜਾ ਹੁਣ, ਜਾਂ ਭੁੱਖ ਲੱਗੀ ਵਾ ਰੋਟੀ ਦੀ।
ਸਾਰਾ ਦਿਨ ਇਸੇ ਦੀਆਂ ਲਾਲਾਂ ਚੱਟੀ ਜਾਊਗਾ। ਮਰਨ ਦੇ ਪਰੇ, ਕੀ ਕਰਾਉਣਾ ਇਹ ਤੋਂ ਪੀਤਾ ਨੇ।
ਜਾਂਦੀ ਲੈ, ਬੈਠਾ ਹੋ।
ਆ ਲੋ, ਖਵਾ ਦੋ। ਲੈ ਹਰਮਨ, ਖੜਾ ਹੋ ਜਾ।
ਲੈ ਬੈਠਾ ਹੋ ਮਾੜਾ ਜਿਹਾ।
ਖੜਾ ਹੋ ਜਾ ਆਰਾਮ ਨਾਲ। ਲੈ ਖਾ ਲਾ।
ਲੈ ਮੈਨੂੰ ਫੜਾ।
ਇਹ ਨਾ ਦਿਨ ਵੱਡੇ ਹੋ ਗਏ, ਇਹਨੂੰ ਭੁੱਖ ਲੱਗਦੀ ਆ ਵਾਰ-ਵਾਰ। ਰੋਟੀ ਤਾਂ ਮੈਂ ਖਵਾਈ ਸੀ। ਖਾ ਲਾ, ਖਾ ਲਾ। ਰੱਜ ਕੇ ਖਾ ਲਾ, ਬਾਰ-ਬਾਰ ਭੁੱਖ ਲੱਗਦੀ ਆ। ਖਾ ਲਾ, ਖਾ ਲਾ।
ਆ ਦੇਖ ਲੈ ਰੋਟੀ ਖਾਂਦਾ, ਤੂੰ ਹੀ ਰੋਟੀ ਖਵਾਈ ਆ।
ਤੇ ਰੋਟੀ ਤਾਂ ਮੈਂ ਖਵਾਈ ਸੀ ਫਿਰ।
ਆ ਹੁਣ ਕਿਵੇਂ ਖਾਂਦਾ?
ਹਰਮਨ ਤਾਂ ਤੇਜ਼ ਰੋਟੀ ਖਾਂਦਾ ਹੈ, ਇਹਨੂੰ ਮੇਰੇ ਹੱਥ ਦੀ ਰੋਟੀ ਸਵਾਦ ਲੱਗਦੀ ਹੈ। ਹਨਾ ਹਰਮਨ?
ਸਵਾਦ ਲੱਗਦੀ ਹੈ।
ਪਹਿਲਾਂ ਇਹ ਦੱਸ, ਮੈਂ ਤੈਨੂੰ ਦਿਨ ਵਿੱਚ ਕਿੰਨੇ ਵਾਰ ਰੋਟੀ ਖਵਾਉਣੀ ਹੈ? ਚਾਰ ਪੰਜ ਵਾਰ ਖਵਾਉਣੀ ਹੈ ਨਾ?
ਬੰਦਾ ਭੁੱਖਾ ਤਾਂ ਹੀ ਖਾਊ, ਜੇ ਰੱਜਾ ਹੋਊਗਾ ਮੈਂ ਖਾ ਲੂ।
ਓਹੋ, ਇਹਨੂੰ ਮੈਂ ਤੁਹਾਨੂੰ ਕਹਿਣੀ ਰੱਜ ਕੇ ਨਹੀਂ ਰੋਟੀ ਖਾਂਦਾ, ਦੇਖ ਲਓ ਇੱਕ ਰੋਟੀ ਮਸਾਂ ਖਾਊਗਾ, ਫਿਰ ਫਿਰ ਇਹਨੂੰ ਭੁੱਖ ਲੱਗਦੀ ਹੈ। ਤੁਹਾਨੂੰ ਕਿਹਾ ਦਵਾਈ ਦਵਾ ਲਿਓ, ਬਾਰ-ਬਾਰ ਰੋਟੀ ਮੰਗਦਾ ਇਹ। ਮੈਂ ਤਾਂ ਫਿਰ ਬਾਰ-ਬਾਰ ਖਵਾ ਦੇਣੀ ਹੁੰਨੀ ਐ। ਖਾ ਲਾ ਖਾ ਲਾ ਕੋਈ ਨਾ। ਇਹ ਪਾਣੀ ਲੈ ਕੇ ਆਵਾਂ ਕਿ ਲੱਸੀ ਪੀਏਗਾ?
ਜਾਂ ਪਾਣੀ ਲਿਆ ਦੇ।
ਲੱਸੀ ਪਾਣੀ ਲਿਆ ਦਾ। ਆਹ ਦੇਖ ਲੈ, ਜੇ ਮੈਂ ਘਿਓ ਪਾ ਲਾਂ ਤਾਂ ਘਿਓ ਵਾਲੀ ਸਬਜ਼ੀ ਨਹੀਂ ਖਾਂਦਾ, ਹੁਣ ਲੱਸੀ ਨੂੰ ਨਾ ਕਰੀ ਜਾਂਦਾ, ਕਹਿੰਦਾ ਮੈਂ ਤਾਂ ਪਾਣੀ ਪੀਊਂਗਾ।
ਜਾਂ ਪਾਣੀ ਲਿਆ ਦੇ, ਪਾਣੀ ਲਿਆ ਦੇ।
ਚੱਲ ਲਿਆਉਣੀ ਐ।
ਲਾ ਰੋਟੀ ਵੀ ਖਾ ਲਈ ਨਾ, ਪਾਣੀ ਹਜੇ ਤੱਕ ਪਹੁੰਚਿਆ। ਤੂੰ ਜਦੇ ਪਾਣੀ ਦੇ ਦਿਆ ਕਰ ਲਿਆ ਕੇ ਨਾਲੇ।
ਆ ਲੈ ਪਾਣੀ ਪਿਆ ਦੋ, ਆ ਭਾਂਡੇ ਮੈਨੂੰ ਫੜਾ ਦੋ।
ਅਹ
ਚਲੋ ਪਾਣੀ ਪਿਆ ਦੋ ਤੁਸੀਂ, ਨਾ ਰੋਟੀ ਖਾ ਲਓ। ਤੁਹਾਡੀ ਰੋਟੀ ਪਾਈ ਪਈ ਐ।
ਲਾ ਵੀ ਲੈ ਜੀ, ਗਲਾਸ ਵੀ ਲੈ ਜੀ, ਗਲਾਸ ਵੀ ਲੈ ਜੀ। ਮੈਂ ਰੋਟੀ ਖਾਣਾ ਮਾੜਾ ਜਿਹਾ ਪਾ ਦੇਵਾਂ।
ਹੋਰ ਨਾ ਪੀਣਾ ਹੋਵੇ ਨੇ ਪਾਣੀ।
ਨਾ ਬਸ ਇਹਨੂੰ ਪਾ ਦੇਵਾਂ ਮੈਂ। ਲੈ ਪਾ ਜਾ, ਹੁਣ ਮੈਂ ਵੀ ਰੋਟੀ ਖਾ ਲਾਂ ਚੰਗਾ। ਲੈ ਹੁਣ ਤੈਨੂੰ ਨਵਾਤਾ, ਠੀਕ ਹੈ। ਹੁਣ ਮੈਂ ਤੇਰੀ ਦਵਾਈ ਦਵਾਈ ਲੈ ਕੇ ਆਉਣਾ ਦਵਾ ਕੇ, ਠੀਕ ਹੈ। ਮੈਂ ਤੇਰੀ ਅਹ, ਚੱਲ ਪੈਸੇ ਫੜਾਈ ਤੈਨੂੰ, ਕਿੱਥੇ ਨੇ ਉਹ? ਭਾਬੀ ਕੋਲ ਨੇ। ਚੱਲ ਤੇਰੀ ਭਾਬੀ ਤੋਂ ਪੈਸੇ ਲੈ ਆਉਣਾ ਮੈਂ, ਹੈਂ। ਮੈਂ ਦਵਾਈ ਦਵਾ ਕੇ ਲਿਆਵਾਂ ਤੈਨੂੰ।
ਉਹ ਪੈਸੇ ਤਾਂ ਮੈਂ ਤਾਂ ਤਾਂ ਫੜਦੇ ਸੀ, ਮੈਂ ਕਿਹਾ ਚੱਲ ਇੱਧਰ ਉੱਧਰ ਨਾ ਹੋ ਜਾਣ।
ਹਾਂ ਠੀਕ ਹੈ, ਮੈਂ ਇਹ ਦਵਾਈ ਵੀ ਲੈ ਕੇ ਆਉਣੀ ਆ ਫੜ ਕੇ, ਮੈਨੂੰ ਪੈਸੇ ਦੇ ਦੀ ਫਿਰ ਉਹ, ਹੈਂ।
ਤੇ ਇਹਦੇ ਕੱਪੜੇ ਤੁਸੀਂ ਸੱਚ ਫੇਰ ਬਦਲਤੇ।
ਉਹ ਫਿਰ ਨਵਾਉਣਾ ਤਾਂ ਹੈਗਾ ਜੀ, ਗਰਮੀ ਤਾਂ ਕਿੰਨੀ ਪੈਂਦੀ ਆ, ਦਿਖਦੀ ਨਹੀਂ?
ਓਹੋ, ਦੋ ਦਿਨ ਤਾਂ ਲੰਘਾ ਲਿਆ ਕਰੋ। ਐ ਕਿ ਹੁਣੇ ਸੰਨੀ ਐ ਕਿ ਸੰਨੀ ਲਾਉਂਦਾ, ਵਿਹਲਾ ਤਾਂ ਰਹਿੰਦਾ ਸਾਰਾ ਦਿਨ।
ਉਹ ਫਿਰ ਗਰਮੀ ਦਾ ਪੈਂਦੀ ਆ, ਉਹ ਕੱਪੜੇ ਬਦਲ ਲਏ ਨਾ, ਸਮਝ ਲਾਉ ਲੈਂਦੇ ਪਿੰਡੇ ਚੋਂ। ਨਾ ਦੋ ਕੱਪੜੇ ਤੋਂ ਨਹੀਂ ਮਰ ਗਏ ਤੂੰ, ਜਿੱਥੇ ਆਪਣੇ ਤੋਂ ਮੰਗੀ ਦੋ ਕੱਪੜੇ ਦੇ ਦੋ ਦੀ।
ਗੱਲ ਦੋ ਕੱਪੜਿਆਂ ਦੀ ਨਹੀਂ ਹੈਗੀ, ਮੈਂ ਸਾਰਾ ਦਿਨ ਨਾ ਕੰਮ ਧੰਦਾ ਕਰਦੀ ਥੱਕ ਜਾਂਦੀ ਹਾਂ, ਕਿਸੇ ਟਾਈਮ ਮੈਨੂੰ ਰੈਸਟ ਕਰਨ ਦਾ ਮੌਕਾ ਵੀ ਨਹੀਂ ਹੈਗਾ। ਐ ਕਿ ਮੈਂ ਲੋਹੇ ਦੀ ਬਣੀ ਹੋਈ ਆ ਵੀ ਸਾਰਾ ਦਿਨ ਇਸੇ ਦੀ ਸੰਭਾਲ ਕਰੀ ਜਾਵਾਂ।
ਉਹ ਕੰਮ ਕਿੰਨੇ ਕਿੰਨੇ ਘਰੇ, ਝਾੜੂ ਕਰਦੇ ਆ ਬਸ, ਰੋਟੀ ਪਾਣੀ ਦਾ ਤਾਂ ਹੋਰ ਕੀ ਆ ਕੰਮ।
ਤੇ ਹਜੇ ਹਜੇ ਤੁਸੀਂ ਕਹਿੰਦੇ ਇਹਦੀ ਸਾਂਭ ਸੰਭਾਲ ਨਹੀਂ ਹੁੰਦੀ, ਕਿਉਂਕਿ ਇੱਥੇ ਕਮੀ ਛੱਡੀ ਐ ਮੈਂ ਹਰਮਨ ਦੀ ਦੇਖਭਾਲ 'ਚ।
ਉਹ ਇਹਨਾਂ ਰੋਟੀ ਪਾਣੀ ਤਾਂ ਮੈਂ ਖਵਾਉਣਾ।
ਉਹ ਬਾਰ-ਬਾਰ ਰੋਟੀ ਖਾਂਦਾ ਗੁਰੂ, ਇਹ ਬਾਰ-ਬਾਰ ਰੋਟੀ ਖਾਂਦਾ। ਇਹਨੂੰ ਪੁੱਛ ਲੈ ਹਰਮਨ, ਮੈਂ ਤੈਨੂੰ ਬਾਰ-ਬਾਰ ਰੋਟੀ ਖਵਾਉਣੀ ਹੈ ਨਾ? ਪੁੱਛ ਇਹਨੂੰ ਕਿ ਕਿੱਥੇ ਕਮੀ ਛੱਡੀ ਆ। ਦੁੱਧ ਇਹਨੂੰ ਪਿਆਉਣੀ ਆ, ਪੀਂਦਾ ਨਹੀਂ ਹੈਗਾ, ਵਾਪਸ ਭੇਜ ਦਿੰਦਾ ਦੁੱਧ।
ਚੱਲ ਕੋਈ ਗੱਲ ਨਹੀਂ, ਇਹਦੇ ਕੱਪੜੇ ਧੋ ਦੀ, ਠੀਕ ਹੈ।
ਕੋਈ ਨਾ ਧੋ ਦੂੰਗੀ, ਪਹਿਲਾਂ ਕਿਹੜਾ ਤੁਸੀਂ ਧੋਣੇ ਹੁੰਦੇ ਹੋ, ਮੈਂ ਹੀ ਧੋਣੀ ਹੁੰਨੀ ਆ।
ਉਹ ਮਸ਼ੀਨ ਨੇ ਕੱਪੜੇ ਧੋਣੇ ਨੇ, ਕਿਉਂ ਰੋਣੀ ਹੈ?
ਚੱਲ ਹੁਣ ਦੱਸੋ ਮੈਨੂੰ ਤੁਸੀਂ ਕੀ ਕਹਿੰਦੇ ਸੀਗੇ?
ਮੈਂ ਤੈਨੂੰ ਐਂ ਕਹਿੰਦਾ ਸੀ, ਮੈਨੂੰ ਪੈਸੇ ਦੇ ਦੇ, ਮੈਂ ਦੀ ਦਵਾਈ ਫੜ ਲਿਆਵਾਂ ਜਾ ਕੇ ਸ਼ਹਿਰੋਂ।
ਦਵਾਈ ਹੁਣ ਪਰਸੋਂ ਤਾਂ ਲਿਆਂਦੀ ਸੀ, ਇੰਨੀ ਛੇਤੀ ਕਿੱਥੇ ਖਤਮ ਹੋ ਗਈ? ਹਫ਼ਤਾ ਨਹੀਂ ਹੋਇਆ ਹਜੇ ਦਵਾਈ ਲਿਆਂਦੀ ਨੂੰ।
ਹਫ਼ਤਾ ਹੋ ਗਿਆ ਦਵਾਈ ਲੈਂਦੇ ਨੂੰ, ਤਾਂ ਦਵਾਈ ਖਤਮ ਹੋਈ ਵੀ ਇਹਦੀ, ਇੱਕ ਦਿਨ ਦਵਾਈ ਰਹਿ ਗਈ।
ਦਵਾਈ ਨੂੰ ਕੀ ਹੈ, ਬੈਠਣਾ ਤਾਂ ਇਹਨੇ ਵੀਲ ਚੇਅਰ ਤੇ ਹੈ, ਕੋਈ ਨਾ ਹੋ ਜਾਊਗਾ, ਆਪਦੇ ਆਪ ਠੀਕ ਹੋ ਜੂ।
ਅੱਛਾ, ਦਵਾਈ ਤੋਂ ਬਿਨਾਂ ਠੀਕ ਹੋ ਜਾਊਗਾ?
ਬੈਠੇ ਬਿਠਾਈ ਦੀ ਵਧੀਆ ਤਾਂ ਸੇਵਾ ਹੋਈ ਜਾਂਦੀ ਹੈ ਇਹਦੀ।
ਨਾ ਤੂੰ ਕਿ ਦਵਾਈ ਖਾਂਦੀ ਨਹੀਂ ਕਦੇ? ਜਿਹੜਾ ਮੱਥਾ ਸਿਰ ਦੁੱਖ ਦੁੱਖ ਹੋਰ ਬੁਖਾਰ ਚੜਦਾ।
ਚੱਲ ਕੋਈ ਨਾ ਲਿਆ ਦੇਣੀ ਆ।
ਨਾ ਪੈਸੇ ਦੇ ਲਿਆ ਕੇ ਤੇ ਦਵਾਈ ਲੈ ਕੇ ਆਵਾਂ।
ਜੀ ਤਾਂ ਨਹੀਂ ਕਰਦਾ ਪੈਸੇ ਦੇਣ ਨੂੰ, ਪਰ ਦੇਣੇ ਪੈਣਗੇ। ਦੱਸ ਇਹਦੀ ਦਵਾਈ ਲਿਆਉਣ ਨੂੰ ਕੀ ਹੋਇਆ? ਪਰ ਇਹ ਮਰਨ ਦੇ ਲੱਗਣ ਤੇ ਅੱਗੇ ਨੂੰ। ਮਸਾਂ ਤਾਂ ਪੈਸੇ ਹੱਥ 'ਚ ਆਏ ਸੀ, ਚੱਲ ਹੁਣ ਤਾਂ ਇਹ ਦੇਣੇ ਪੈਣਗੇ। ਐਂ ਕਰਦੀ ਆ, ਨਾਲ ਰੋਟੀ ਵੀ ਲੈ ਜਾਂਦੀ ਆ, ਇਹਨਾਂ ਨੂੰ ਐਂ ਲੱਗੂਗਾ ਅਮਨ ਹਰਮਨ ਦਾ ਪੂਰਾ ਖਿਆਲ ਰੱਖਦੀ ਆ। ਚੱਲ ਰੋਟੀ ਵੀ ਲੈ ਕੇ ਜਾਂਦੀ ਆ।
ਤੇ ਰੋਟੀ ਪਾਣੀ ਦਿੰਦੀ ਹੈ ਤੈਨੂੰ? ਫਲ ਫਰੂਟ ਲੈਂਦੇ ਨੇ, ਉਹ ਦਿੱਤੇ ਨੇ ਦਵਾਈ ਕੋਈ ਨਾ ਆ ਜਾਣਗੇ। ਅੱਛਾ, ਰੋਟੀ ਦਾ ਟਾਈਮ ਹੁਣ ਹੋਇਆ ਤੇਰਾ ਦੇਣ ਦਾ? ਆਹ ਟਾਈਮ ਹੈਗਾ ਰੋਟੀ ਦਾ ਕੋਈ?
ਇਹਨੇ ਉਦੋਂ ਖਾਧੀ ਨਹੀਂ ਸੀ ਚੱਜ ਨਾਲ, ਮੈਂ ਕਿਹਾ ਅੱਧਾ ਭੁੱਖਾ ਰਹਿ ਗਿਆ ਉਸ।
ਪਤਾ ਤਾਂ ਰਾਤ ਮੈਨੂੰ ਇਹ ਵੀ ਦੱਸ ਰਿਹਾ।
ਕੀ ਦੱਸ ਰਿਹਾ ਹੈਗਾ?
ਕਹਿੰਦਾ ਨਾ ਤਾਂ ਮੈਨੂੰ ਦਵਾਈ ਦੇ ਟਾਈਮ ਤੇ, ਨਾ ਰੋਟੀ ਪਾਣੀ ਦਿੰਦੀ ਹੈ।
ਅੱਛਾ ਹੈ, ਐਡੇ ਦਾ ਤੋਮ ਤਾਂ ਲਾਈ ਇਹਨੇ, ਤੈਨੂੰ ਸ਼ਰਮ ਨਹੀਂ ਆਉਂਦੀ ਹਰਮਨ?
ਆ ਦੇ, ਤੂੰ ਮੇਰੇ ਸਾਹਮਣੇ ਹੀ ਕੁੜੀ ਜਾਂਦੀ ਇਹਨੂੰ।
ਸਾਰਾ ਦਿਨ ਤਾਂ ਸਾਰਾ ਦਿਨ ਤੰਨ ਝੁਲਸਦਾ, ਫਿਰ ਗੁੱਸੇ 'ਚ ਮੈਥੋਂ ਬੋਲਿਆ ਜਾਂਦਾ ਹੈ। ਸਾਰਾ ਦਿਨ ਤੇ ਇਹਦੀ ਮੈਂ ਆਓ ਭਗਤ ਕਰਦੀ ਐ। ਇਹ ਹਜੇ ਮੈਨੂੰ ਕਹਿੰਦਾ ਮੈਨੂੰ ਰੋਟੀ ਨਹੀਂ ਦਿੰਦੀ। ਮੇਰੇ ਹੀ ਦਿਮਾਗ ਖਰਾਬ ਹੈ ਜਿਹੜੀ ਸਾਰਾ ਦਿਨ ਇਸੇ ਤੇ ਲੱਗੀ ਰਹਿੰਦੀ ਐ, ਇਹਦੇ ਲੇਲੇ ਪੇਪੇ ਕਰੀ ਜਾਂਦੀ ਰਹਿੰਦੀ ਐ।
ਇਹਨੂੰ ਰੋਟੀ ਖਵਾ, ਨਾਲ ਮੈਨੂੰ ਦਵਾਈ ਦੇ ਪੈਸੇ ਦੇ, ਦਵਾਈ ਲੈ ਮੈਂ ਇਹਦੀ।
ਆ ਲੋ।
ਤੇਰੇ ਬਾਅਦ ਖਾਣ ਪੀਣ ਲਊਂਗਾ ਚੰਗਾ ਨਾ, ਦਵਾਈ ਲਿਆਉਣਾ ਤੇਰੀ ਮੈਂ।
ਚੰਗਾ ਭਲਾ ਤੈਨੂੰ ਮੈਂ ਸੇਬ ਕੱਟ ਕੇ ਦਿੱਤਾ ਸੀ। ਹਰਮਨ, ਤੂੰ ਸਾਰਾ ਦਿਨ ਮੈਨੂੰ ਗਾਲਾਂ ਦਵਾਉਣਾ ਹੈਗਾ। ਮੈਂ ਕੁੱਤੀ ਐ ਜਿਹੜੀ ਸਾਰਾ ਦਿਨ ਲੇਲੇ ਪੇਪੇ ਕਰਦੀ ਐ।
ਆਹ ਰੋਟੀ ਦਾ ਟਾਈਮ ਤਾਂ ਦੇਖ ਲੈ ਕਿਹੜਾ ਹੈ। ਹੁਣ ਤੈਨੂੰ ਕੀ ਕਹੂੰ, ਹੋਰ ਮੈਂ ਕੀ ਕਹਾਂ? ਟਾਈਮ ਤਾਂ ਦੇਖ ਰੋਟੀ ਦਾ, ਰੋਟੀ ਦਾ ਟਾਈਮ ਹੈ।
ਕੋਈ ਨਾ, ਤੁਸੀਂ ਵਗ ਜਾਓ, ਦਵਾਈ ਲਿਆਓ, ਮੈਂ ਖਵਾ ਦਿੰਨੀ ਆ।
ਇਹ ਰੋਟੀ ਖਵਾ।